ਲਗਾਤਾਰ ਇੱਕ ਨਿੱਜੀ ਸਕੂਲ ਦੀ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਹਾਰਾਜੀ ਦੇ ਸ਼ਹੀਦੀ ਪੁਰਬ ਉੱਪਰ ਸਕੂਲ ਦੇ ਵਿੱਚ ਸਕੂਲ ਦੇ ਬੱਚਿਆਂ ਨੇ ਵੱਲੋਂ ਗਿੱਧਾ ਪਵਾਇਆ ਜਾ ਰਿਹਾ ਹੈ ਇੱਕ ਬੇਅਦਬੀ ਦੇ ਤੌਰ ਤੇ ਇਸ ਵੀਡੀਓ ਨੂੰ ਦਰਸਾਇਆ ਜਾ ਰਿਹਾ ਸੀ ਜਿਸ ਦੇ ਉੱਪਰ ਇਸੇ ਨਿੱਜੀ ਸਕੂਲ ਪਲੇਵੇ ਸੀਨੀਅਰ ਸਕੈਂਡਰੀ ਸਕੂਲ ਦੇ ਡਾਇਰੈਕਟਰ ਰਾਧਦੀਪ ਸਿੰਘ ਨੇ ਇੱਕ ਪ੍ਰੈਸ ਵਾਰਤਾ ਰੱਖੀ ਜਿਸ ਵਿੱਚ ਉਹਨਾਂ ਨੇ ਕੀ ਕਿਹਾ ਆਓ ਸੁਣਦੇ ਹਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ ਮਾਈਸੈਲ ਡਾਕਟਰ ਰਾਜਦੀਪ ਸਿੰਘ ਜੀ ਚੇਅਰਮੈਨ ਪਲੇਵੇ ਸਿਨੀਅਰ ਕੈਂਡੀ ਸਕੂਲ ਪਟਿਆਲਾ ਜਿਵੇਂ ਕਿ ਅੱਜ ਕੁਝ ਸੋਸ਼ਲ ਮੀਡੀਆ ਤੇ ਇੱਕ ਗਲਤ ਜੀ ਵੀਡੀਓ ਪਾ ਕੇ ਗੁੰਮਰਾਹ ਕੀਤਾ ਜਾ ਰਿਹਾ ਮੈਂ ਉਹਦੀ ਅਵੇਰਨੈਸ ਵਾਸਤੇ ਅੱਜ ਤੁਹਾਨੂੰ ਸਾਰੇ ਭਰਾਵਾਂ ਨੂੰ ਸੱਦਿਆ ਤਾਂ ਕਿ ਅਸੀਂ ਆਪਣਾ ਪੱਖ ਰੱਖ ਸਕੀਏ ਅਲੋਂਗ ਵਿਦ ਪ੍ਰੂਫਸ 14 ਨਵੰਬਰ ਨੂੰ ਜੀ ਸਾਡੇ ਸਕੂਲ ਸਾਡੇ ਵਿੜੇ ਦੋ ਫੰਕਸ਼ਨ ਸੀਗੇ ਦੋ ਈਵੈਂਟ ਸੀਗੇ ਇੱਕ ਸਮਾਗਮ ਸੀ ਇਹ ਕੀਵਰਡ ਜਿਹੜਾ ਸੀਗਾ ਜੀ ਉਹਦੇ ਵਿੱਚ ਜਿਹੜਾ ਕਿ ਨਾਲ ਲੱਗਦੀ ਸਕੂਲ ਦੇ ਫਰੈਸ ਰੋਡ ਹੈ ਉਹਦਾ ਸਰਕਾਰ ਨੇ ਸਾਡੀ ਫਾਊਂਡਰ ਜਿਨ੍ਹਾਂ ਨੇ ਪਲੇਵੇ ਸੀਨੀਅਰ ਸਕੇਂਡਰੀ ਸਕੂਲ ਦੀ ਨੀਂਹ ਪੱਥਰ ਰੱਖੀ ਸੀ ਉਹਨਾਂ ਦੇ ਨਾਮ ਤੇ ਜਿਹੜੀ ਸੜਕ ਦਾ ਨਾਮ ਪਾਤਾ ਜਿਹਦਾ ਨਾਮ ਰੱਖਿਆ ਗਿਆ ਸਰਦਾਰ ਅਮੀ ਤਜਿੰਦਰ ਕੌਰ ਮਾਰਗ ਉਹਨਾਂ ਦਾ ਉੱਥੇ ਜਿਹੜਾ ਅਸੀਂ ਪੱਥਰ ਸਵਾਪਤ ਕੀਤਾ ਉਹਦੀ ਇਨੌਗੁਰੇਸ਼ਨ ਸੀ ਜਿਦੇ ਸਾਡੇ ਚੀਫ ਗੈਸਟ ਸਰਦਾਰ ਅਜੀਤਪਾਲ ਸਿੰਘ ਕੋਲੀ ਜੀ ਐਮ ਐ ਐ ਪਟਿਆਲਾ ਤੇ ਕੁੰਦਨ ਗੋਗਿਆ ਜੀ ਮੇਅਰ ਸਾਹਿਬ ਪਟਿਆਲੇ ਦੇ ਉਹ ਸਾਡੇ ਚੀਫ ਗੈਸਟ ਸੀ ਨਾਲ ਹੀ 14 ਤਰੀਕ ਚਿਲड्रन डे ਹੋਣ ਕਰਕੇ ਕਲਚਰਲ ਪ੍ਰੋਗਰਾਮ ਵੀ ਸੀ ਸਕੂਲ ਦੇ ਵਿੱਚ ਜਿਸ 'ਚ ਬੱਚਾ ਨੇ ਕਲਚਰਲ ਫੋਕ ਡਾਂਸ ਗਿੱਧਾ ਪਰਫਾਰਮ ਕੀਤਾ ਔਰ ਨਾਲ ਅਸੀਂ ਸੜਕ ਦਾ ਉਦਘਾਟਨ ਕੀਤਾ। ਓਸੀ ਦੇ ਨਾਲ ਇਹ ਦਿਨ ਵੇਲੇ ਦਾ ਫੰਕਸ਼ਨ ਸੀ ਜੀ 14 ਤਰੀਕ ਦਾ। ਲੇਟ ਈਵਨਿੰਗ ਦੇ ਵਿੱਚ ਸਾਡੇ ਇੱਕ ਸਮਾਗਮ ਹੋਰ ਸੀ ਜਿਹਦੇ ਵਿੱਚ ਸਾਡੇ ਚੀਫ ਗੈਸਟ ਵੀ ਜਿਹੜੇ ਸੀਗੇ ਉਹ ਸਰਦਾਰ ਐਸ ਐਸ ਛੱਡਾ ਸੌਰੀ ਐਸ ਐਸ ਕੰਧਾਰੀ ਤੇ ਮਿਸਿਸ ਬੱਬਲ ਕੰਧਾਰੀ ਜਿਹੜੇ ਕੀ ਆ ਆਪਣਾ ਗੁਰਦੁਆਰਾ ਗੁਰਨਾਨਕ ਦਰਬਾਰ ਦੁਬਈ ਦੇ ਚੇਅਰਮੈਨ ਨੇ ਉਹ ਸਪੈਸ਼ਲ ਸੰਗਤਾਂ ਨੂੰ ਲੈ ਕੇ ਆਏ ਸੀਗੇ ਜੀ ਪਟਿਆਲੇ ਔਰ ਉਹ ਸਾਡੇ ਚੀਫ ਗੈਸਤੀ ਉਸ ਦੇ ਵਿੱਚ ਉਹ ਗੁਰਤੇਗ ਬਾਦਲ ਸਾਹਿਬ ਜੀ ਨੂੰ ਸਮਰਪਿਤ ਇੱਕ ਪਲੇ ਕਰਾਇਆ ਗਿਆ ਸੀਗਾ ਜਿਹੜਾ ਕਿ ਪੂਰਾ ਮਰਿਆਦਾ ਅਨੁਸਾਰ ਹੋਇਆ ਇਹ ਦੋਨੋਂ ਇਵੈਂਟਸ ਨੂੰ ਜੋੜ ਕੇ ਕੁਝ ਸ਼ਰਾਰਤੀ ਅੰਸ਼ ਜਿਹੜੇ ਹੈ ਉਹ ਮਿਸ ਗਾਈਡ ਕਰ ਰਹੇ ਨੇ ਕਿ ਜਿਹੜਾ ਕਿ ਫਰ ਮਾਗਮ ਰਾਤ ਨੂੰ ਲਾਈਟ ਐਂਡ ਸਾਊਂਡ ਸ਼ੋਅ ਆ ਕਿ ਉਹਦੇ ਵਿੱਚ ਗਿੱਦਾ ਕਰਾਇਆ ਗਿਆ ਗਿੱਦਾ ਉਹਦਾ ਕੋਈ ਹਿੱਸਾ ਨਹੀਂ ਸੀ ਗਿੱਦੇ ਦਾ ਪ੍ਰੋਗਰਾਮ ਸਕੂਲ ਦਾ ਜਿਹੜਾ ਕਿ ਚਿਲड्रन ਡੇ ਦਾ ਸੇਮ ਡੇ ਦਿਨ ਚਿਲड्रन ਡੇ ਵੀ ਸੀ 14 ਨਵੰਬਰ ਨੂੰ ਦਿਨ ਵੇਲੇ ਜਦੋਂ ਸਾਡੇ ਸੜਕ ਦਾ ਉਦਘਾਟਨ ਹੋਇਆ ਸਾਡੀ ਫਾਊਂਡਰ ਦੇ ਨਾਮ ਤੇ ਉਸ ਵੇਲੇ ਕਲਚਰਲ ਆਈਟਮ ਸੀ ਕਿਆਂ ਚਿਲड्रन ਡੇ ਜਿਵੇਂ ਕਿ ਸਾਰੇ ਸਕੂਲਾਂ ਚ ਗਿੱਦਾ ਪੰਗੜਾ ਪਾ ਕੇ ਕਲਚਰਲ ਫੋਕ ਡਾਂਸ ਕਰਕੇ ਕੀਤਾ ਜਾਂਦਾ ਉਹ ਇੱਕ ਅਲੱਗ ਇਵੈਂਟ ਸੀ ਬਟ ਲੇਟ ਈਵਨਿੰਗ ਦੇ ਵਿੱਚ ਜਿਹੜਾ ਕਿ ਸਾਡਾ ਪਲੇ ਸੀਗਾ ਉਹ ਇੱਕ ਲਾਕ ਇਵੈਂਟ ਸੀ ਈਵਨ ਕਿ ਮੈਂ ਦੱਸਣਾ ਚਾਹਾਂਗਾ ਕਿ ਦੋਨਾਂ ਦੇ ਜਿਹੜੇ ਇਨਵੀਟੇਸ਼ਨ ਕਾਰਡਸ ਹੈ ਉਹ ਵੀ ਡਿਫਰੈਂਟ ਹੈ ਨਾਲ ਤੁਸੀਂ ਦੇਖ ਸਕਦੇ ਹੋ ਕਿ ਦਿਨ ਵੇਲੇ ਜਿਹੜੀ ਇਨੌਗਰੇਸ਼ਨ ਹੋਈ ਹੈ ਇਹਦੇ ਵਿੱਚ ਐਮਐਲਏ ਦੀਪਾਲ ਸਿੰਘ ਕੋਲੀ ਜੀ ਦਿਨ ਵੇਲੇ ਦੀਆਂ ਹੀ ਫੋਟੋਆਂ ਨੇ ਔਰ ਦਿਨ ਵੇਲੇ ਉਹਨਾਂ ਨੇ ਇਨੌਗਰੇਟ ਕੀਤਾ ਹੈ ਸੜਕ ਤੇ ਜਾ ਕੇ ਇਹ ਉਸ ਜਗ੍ਹਾ ਦੀ ਫੋਟੋਗ੍ਰਾਫ ਹੈ ਮੇਰੀ ਰਿਕਵੈਸਟ ਹੈ ਜੀ ਮੈਨੂੰ ਦੋਨੋਂ ਕਾਰਡ ਪ੍ਰੋਵਾਈਡ ਕੀਤੇ ਜਾਣਗੇ ਦੋਨੋਂ ਫੰਕਸ਼ਨ ਦੇ ਦੋਨਾਂ ਦੇ ਇਨਵੀਟੇਸ਼ਨ ਕਾਰਡ ਵੀ ਡਿਫਰੈਂਟ ਨੇ ਜੀ ਔਰ ਦੋਨਾਂ ਦਾ ਚੀਫ ਗੈਸਟ ਵੀ ਡਿਫਰੈਂਟ ਨੇ ਦੋਨਾਂ ਦਾ ਜਿਹੜਾ ਪੂਰਾ ਪ੍ਰੋਗਰਾਮ ਸੀ ਉਹ ਹੀ ਡਿਫਰੈਂਟ ਸੀ ਇਵਨ ਕਿ ਚੀਫ ਗੈਸਟ ਵੀ ਜਿਹੜੇ ਆ ਉਹ ਦਿਨ ਵੇਲੇ ਦੇ ਪ੍ਰੋਗਰਾਮ ਦੇ ਸਰਦਾਰ ਐਮ ਐਲ ਏ ਜੀਪਾਲ ਸਿੰਘ ਕੋਲੀ ਜੀ ਸੀ ਔਰ ਨਾਲ ਮੇਅਰ ਸੀ ਨਾਲ ਹੀ ਜਿਹੜਾ ਸ਼ਾਮ ਦਾ ਪ੍ਰੋਗਰਾਮ ਹੈ ਇਹ ਸ਼ਾਮ ਦੇ ਪ੍ਰੋਗਰਾਮ ਦਾ ਮੈਂ ਤੁਹਾਨੂੰ ਇਨਵੀਟੇਸ਼ਨ ਕਾਰਡ ਦਿਖਾ ਦਿੰਦਾ ਜਿਹੜੇ ਕਿ 350 ਸਾਲਾਂ ਨੂੰ ਸਪਰਸ ਸਿਰਫ ਪਲੇ ਦਾ ਜ਼ਿਕਰ ਇਹਦੇ ਵਿੱਚ ਜਿਹੜੇ ਚੀਫ ਗੈਸਟ ਨੇ ਉਹ ਨਾਮ ਲਿਖੇ ਹੋਏ ਆ ਜੀ ਕੰਧਾਰੀ ਸਾਹਿਬ ਦਾ ਨਾਮ ਲਿਖਿਆ ਹੋਇਆ ਜਿਹੜੇ ਕਿ ਚੇਅਰਮੈਨ ਗੁਰਦੁਆਰਾ ਸਾਹਿਬ ਗੁਨਾਰਕ ਦਰਵਾਦ ਦੁਬਈ ਤੋਂ ਨੇ ਉਹ ਚੀਫ ਗੈਸਟ ਨੇ ਔਰ ਜਿਹੜਾ ਦਿਨ ਦਾ ਪ੍ਰੋਗਰਾਮ ਸੀਗਾ ਤੁਸੀਂ ਉਹਦਾ ਕਾਰਡ ਦੇਖ ਸਕਦੇ ਹੋ ਕਾਰਡ ਦੀ ਇਹ ਅਸੀਂ ਪ੍ਰਿੰਟ ਆਊਟ ਕੱਢਤਾ ਹੈ ਜੀ ਸਰਦਾਰਨੀ ਤਜਿੰਦਰ ਕੌਰ ਮਾਰਗ ਦਾ ਸੜਕ ਦਾ ਜਿਹੜਾ ਉਦਘਾਟਨ ਹੋਇਆ ਉਹਦੇ ਜਿਹੜੇ ਚੀਫ ਗੈਸ ਸੀਗੇ ਉਹ ਜੀਤਪਾਲ ਸਿੰਘ ਕੋਲੀ ਔਰ ਕੁੰਦਨ ਗੋਗਿਆ ਜੀ ਸੀਗੇ ਜਿਹਦੇ ਵਿੱਚ ਚਿਲਡਰਨ ਡੇ ਦੇ ਕਰਕੇ 3 ਵਜੇ ਦਾ ਜਦਾ ਟਾਈਮ ਸੀ 14 ਨਵੰਬਰ ਦਾ ਉਹਦਾ ਜਿਹੜਾ ਟਾਈਮ ਹੈ ਤੁਸੀਂ ਪੜ ਸਕਦੇ ਹੋ ਕਿ ਉਹਦਾ ਟਾਈਮ ਸ਼ਾਮ ਦਾ ਪ੍ਰੋਗਰਾਮ ਦਾ ਸਮਾਂ ਹੈ 7 ਵਜੇ ਦਾ ਇਹਦਾ ਸਮਾਂ ਹੈਗਾ ਜੀ 3 ਵਜੇ ਦਾ ਇਹ ਦਿਨ ਵੇਲੇ ਦਾ ਚਿਲਡਰਨ ਡੇ ਦਾ ਪ੍ਰੋਗਰਾਮ ਸੀ ਨਾਲ ਹੀ ਸੜਕ ਦਾ ਉਦਘਾਟਨ ਸੀ ਇਸ ਦੌਰਾਨ ਜਿਹੜੀ ਕਲਚਰਲ ਆਈਟਮ ਕਰਾਈਆਂ ਗਿਆ ਉਸ ਨੂੰ ਸ਼ਹਾਦਤ ਦੇ ਪ੍ਰੋਗਰਾਮ ਤੇ ਜਿਸ ਤੇ ਕੋਈ ਜ਼ਿਕਰ ਵੀ ਨਹੀਂ ਹੈ ਕਿਸੇ ਤਰ੍ਹਾਂ ਦਾ ਨਾ ਗਿੱdde ਦਾ ਨਾ ਭਗੜੇ ਦਾ ਨਾ ਈਵਨ ਟੂ ਡਿਫਰੈਂਟ ਹੈ ਇਹਨੂੰ ਦੋਨਾਂ ਨੂੰ ਜੋੜ ਕੇ ਗੁੰਮਰਾਹ ਕੀਤਾ ਜਾ ਰਿਹਾ ਸੰਗਤਾ ਨੂੰ ਸ਼ਹਿਰ ਦੀ ਔਰ ਸਕੂਲ ਦੀ ਸਕੂਲ ਦੀ ਰੈਪਿਊਟੇਸ਼ਨ ਨੂੰ ਸਪੋਇਲ ਕਰਨ ਲਈ ਕੁਝ ਸ਼ਰਾਰਤੀ ਅੰਸ਼ੇ ਕਰ ਰਹੇ ਹਨ ਔਰ ਸਕੂਲ ਮੈਨੇਜਮੈਂਟ ਉੱਪਰ ਲਿਖਿਆ ਗਿਆ ਕਿ ਜਿਹੜਾ 350 ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਉਹ ਉੱਪਰ ਲਿਖਿਆ ਜਾਂਦਾ ਥੱਲੇ ਕਿੱਦਾਂ ਪੈ ਰਹੀ ਜੀ ਮੈਂ ਮੈਂ ਉਹ ਹੀ ਦੱਸਣਾ ਚਾਹੁੰਦਾ ਜੀ ਕਿ ਜਿਹੜਾ ਕੈਪਸ਼ਨ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਹ ਸ਼ਾਮ ਦੇ ਪ੍ਰੋਗਰਾਮ ਦਾ ਕੈਪਸ਼ਨ ਸੀ ਜਿਹੜਾ ਕਿ ਇਨਵੀਟੇਸ਼ਨ ਕਾਰਡ ਹੀ ਮੈਂ ਤੁਹਾਨੂੰ ਦਿਖਾਇਆ ਲੱਗਿਆ ਚੀਫ ਗੈਸਟ ਲੱਗਿਆ ਆਡੀਅנס ਲੱਗਿਆ ਦਿਨ ਵੇਲੇ ਦਾ ਕਾਰਡ ਲੱਗਿਆ ਦਿਨ ਵੇਲੇ ਦਾ ਚੀਫ ਗੈਸਟ ਲੱਗਿਆ ਜਿਹੜਾ ਕੈਪਸ਼ਨ ਲਗਾਇਆ ਗਿਆ ਗਿੱdde ਦੇ ਨਾਲ ਉਹ ਮੈਂ ਉਹ ਮੈਂ ਡਿਨਾਈ ਨਹੀਂ ਕਰਦਾ ਕਿ ਉਹ ਕੈਪਸ਼ਨ ਸਾਡਾ ਨਹੀਂ ਹੈ ਬਟ ਉਹ ਸਾਡੇ ਸ਼ਾਮ ਵਾਲੇ ਈਵੈਂਟ ਦਾ ਕੈਪਸ਼ਨ ਹੈ ਔਰ ਹਮੈਂ ਇਹ ਜ਼ਰੂਰ ਸਮਝ ਸਕਦਾ ਕਿ ਕਿਸੇ ਨੇ ਇਸ ਕੈਪਸ਼ਨ ਨਾਲ ਹਾਂ ਹੋ ਸਕਦਾ ਹੈ ਕਿ ਸੋਸ਼ਲ ਮੀਡੀਆ ਹੈਂਡਲਰ ਨੇ ਕੈਪਸ਼ਨ ਗਲਤ ਪਾਤਾ ਯਾ ਇਸ ਨੂੰ ਦੋਨਾਂ ਨੂੰ ਵੀਡੀਓ ਕੋਈ ਹੋਰ ਚਲਾ ਦਿੱਤੀ ਗਈ ਹੈ ਕਿਉਂਕਿ ਮੈਂ ਹੁਣ ਮੈਂ ਸੋਸ਼ਲ ਮੀਡੀਆ ਤੇ ਐਗਜ਼ਿਸਟ ਨਹੀਂ ਕਰਦਾ ਬਟ ਮੈਂ ਤੁਹਾਡੇ ਨੇ ਭੈਣ ਭਰਾਵਾਂ ਦੇ ਮੋਬਾਈਲ ਤੇ ਜਦੋਂ ਦੇਖ ਰਿਹਾ ਜਿਹੜਾ ਸਾਡਾ ਲਾਈਵ ਚੱਲ ਰਿਹਾ ਸੀਗਾ ਉਹ ਗੱਤਕੇ ਤੋਂ ਸ਼ੁਰੂ ਹੋਇਆ ਔਰ ਉਹਦਾ ਕੈਪਸ਼ਨ ਸ਼ਾਮ ਵਾਲੇ ਇਵੈਂਟ ਦਾ ਦੋਨੋਂ ਅਲੱਗ-ਅਲੱਗ ਇਵੈਂਟ ਸੀਗੇ ਤੇ ਉਹਦਾ ਕੈਪਸ਼ਨ ਗਿੱੱਡੇ ਦੇ ਨਾਲ ਇੱਕ ਹੋਰ ਗੱਲ ਮੈਂ ਨਾਲ ਕਰਨਾ ਚਾਹਾਂਗਾ ਜੇ ਤੁਸੀਂ ਟਾਈਪ ਕੀਤਾ ਹੋਇਆ ਕੈਪਸ਼ਨ ਨੂੰ ਅਸੀਂ ਸਾਈਡ ਤੇ ਰੱਖ ਦਈਏ ਤਾਂ ਸਟੇਜ ਦੀ ਜਿਹੜੀ ਵੀਡੀਓ ਚੱਲ ਰਹੀ ਹੈ ਉਸ ਵੀਡੀਓ ਦੇ ਉੱਤੇ ਕਿੱਦੇ ਦੀ ਵੀਡੀਓ ਤੇ ਕਿਸੇ ਤੇ ਵੀ ਨਾ 300 ਸਾਲਾਂ 350 ਸਾਲਾਂ ਦਾ ਜ਼ਿਕਰ ਹੈ ਨਾ ਕੋਈ ਗੁਰੂ ਬਾਰਾ ਦੀ ਫੋਟੋ ਹੈ ਨਾ ਕੋਈ ਫਲੈਕਸ ਹੈ ਨਾ ਕੋਈ ਕਿਸੇ ਤਰ੍ਹਾਂ ਦਾ ਗੁਰੂ ਘਰ ਦਾ ਈਵਨ ਕੀ ਕੋਈ ਖੰਡਾ ਜਾਂ ਏਕਯੂਮਕਾਰ ਵਰਗਾ ਕੋਈ ਕੋਈ ਲੋਕੋ ਵੀ ਨਹੀਂ ਸਟਾਰਟ ਕਰ ਰਹੇ ਜਰੂਰ ਜੀ ਅਸੀਂ ਪੂਰੀ ਮੈਨੇਜਮੈਂਟ ਇਸ ਚੀਜ਼ ਦੇ ਉੱਤੇ ਲੱਗੀ ਹੋਈ ਹੈ ਕਿ ਕਿਸ ਨੇ ਦੋਨਾਂ ਚੀਜ਼ਾਂ ਨੂੰ ਜੋੜਤਾ ਔਰ ਇਹਦਾ ਰੂਪ ਬਦਲਤਾ ਔਰ ਸਕੂਲ ਨੂੰ ਇਹਦੀ ਇਮੇਜ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਜਿਵੇਂ ਹੀ ਸਾਨੂੰ ਲੱਗੇਗਾ ਅਸੀਂ ਡਿਫਰਮੇਸ਼ਨ ਦਾ ਕੇਸ ਪਾਵਾਂਗੇ ਉਸ ਨੂੰ ਉਹਨਾਂ ਦੇ ਉੱਤੇ ਲੀਗਲ ਕਾਰਵਾਈ ਕਰਾਂਗੇ ਔਰ ਨੋਟਿਸ ਭੇਜਾਂਗੇ ਜਿਨ੍ਹਾਂ ਨੇ ਸਾਨੂੰ ਸ਼ਹਿਰ ਦੀ ਸੰਗਤ ਨੂੰ ਡਿਸਗਾਇਡ ਕੀਤਾ ਬਟ ਮੈਨੂੰ ਬੜੀ ਖੁਸ਼ੀ ਹੈ ਕਿ ਜੇ ਮੈਨੂੰ 10 ਫੋਨ ਆਏ ਹਨ ਜਿਨ੍ਹਾਂ ਨੂੰ ਜਿਨ੍ਹਾਂ ਨੇ ਇਹ ਚੀਜ਼ ਕਹੀ ਹੈ ਕਿ ਹੋ ਰਿਹਾ ਤੇ ਮੈਨੂੰ 200 ਫੋਨ ਇਹ ਵੀ ਆਏ ਆ ਕੀ ਰਾਜੀਵ ਸਰ ਐਸਾ ਨਾ ਤੁਸੀਂ ਹੱਥ ਤੱਕ ਪਲੇਵੇਸ ਨੇ ਕਦੀ ਕੀਤਾ ਨਾ ਕਦੀ ਹੋ ਸਕਦਾ ਤਾਂ ਤੁਸੀਂ ਸਾਰਿਆਂ ਨੂੰ ਪਤਾ ਹੈ ਕਿ ਪਲੇਵੇਸ ਸਕੂਲ ਹਰ ਧਰਮ ਦੀ ਰਿਸਪੈਕਟ ਕਰਦਾ ਹੈ ਸਕੂਲ ਹੈ ਇੱਥੇ ਜਨਮ ਅਸ਼ਵੀ ਵੀ ਮਨਾਈ ਜਾਂਦੀ ਹੈ ਇੱਥੇ ਈਦ ਵੀ ਮਨਾਏ ਜਾਂਦੀ ਆ ਇੱਥੇ ਗੁਰਪੁਰਬ ਵੀ ਮਨਾਇਆ ਜਾਂਦਾ ਹੁਣੇ ਅਸੀਂ 22 ਜਨਵਰੀ ਨੂੰ ਬੜਾ ਵੱਡਾ ਗੁਰਮਤ ਸਮਾਗਮ ਕੀਤਾ ਸੀਗਾ ਹੁਣ ਅਸੀਂ ਪਲੇ ਕੀਤਾ ਔਰ ਇੱਥੇ ਚਿਲਡਰਨ ਡੇ ਵੀ ਸੈਲੀਬ੍ਰੇਟ ਹੁੰਦਾ ਇੱਥੇ ਹਰ ਈਵੈਂਟ ਸੈਲੀਬ੍ਰੇਟ ਕੀਤਾ ਜਾਂਦਾ ਔਰ ਈਵੈਂਟ ਕੀ ਬੱਚਾ ਤੋਂ 1 ਰੁਪਿਆ ਕਿਸੇ ਵੀ ਤਰ੍ਹਾਂ ਦਾ ਨਾ ਡੋਨੇਸ਼ਨ ਲਈਤੀ ਜਾਂਦੀ ਆ ਨਾ ਕਾਸਟੂਮ ਦਾ ਰੈਂਟ ਲਿੱਤਾ ਜਾਂਦਾ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਜਿਹੜਾ 14 ਤਰੀਕ ਨੂੰ ਈਵੈਂਟ ਹੋਇਆ ਉਹਦੇ ਲਈ ਵੀ 1 ਰੁਪਏ ਦੀ ਕੋਈ ਬੱਚਾ ਤੋਂ ਕਲੈਕਸ਼ਨ ਨਹੀਂ ਕੀਤੀ ਗਈ 1 ਰੁਪਏ ਦੇ ਕਾਸਟੂਮ ਦਾ ਕਿਰਾਇਆ ਵੀ ਸਕੂਲ ਨੇ 베ਰ ਕੀਤਾ ਪਲੇ ਦਾ ਵੀ ਜਿੰਨਾ ਖਰਚਾ ਸੀਗਾ ਉਹ ਵੀ ਸਕੂਲ ਨੇ 베ਰ ਕੀਤਾ ਹੋਰ ਵੀ ਜਿਹੜੇ ਇੰਤਜ਼ਾਮ ਕਰਨ ਦੇ ਖਰਚੇ ਹੁੰਦੇ ਆ ਸਕੂਲ ਮੈਨੇਜਮੈਂਟ ਆਪ 베ਰ ਕਰਦੀ ਆ ਬੱਚਿਆਂ ਤੋਂ ਕੋਈ ਚਾਰਜ ਨਹੀਂ ਲੈਂਦੇ ਇਸ ਵੀਡੀਓ ਨੂੰ ਸੇਅਰ ਵੀ ਕਰ ਦਿਓ ਜੇ ਤੁਹਾਡੇ ਕੋਲ ਕੋਈ ਸੁਸਤਾਵਾਂ ਦੇ ਕੋਲ ਨੂੰ ਐਜੀਪੀਸੀ ਮੈਂਬਰ ਕੋਲ ਸਕੈਨ ਕਰ ਦਿਓ ਉਹਨਾਂ ਨੂੰ ਕੀ ਜਵਾਬ ਮੈਂ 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 ਜੋ ਸੱਚ ਹੈ ਉਹ ਤੁਹਾਡੇ ਅੱਗੇ ਰੱਖਿਆ ਹੈ ਇੱਥੇ ਕੋਈ ਬੰਦ ਕਮਰੇ ਚ ਸਮਾਗਮ ਨਹੀਂ ਹੋਇਆ ਸੀ ਤੁਸੀਂ ਸਾਰੇ ਪਟਿਆਲੇ ਦੀ ਗੁਰਤੇਗ ਮਾਤਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਹੋ ਹਜ਼ਾਰਾਂ ਦੀ ਸੰਗਤ ਸੀ ਸਾਨੂੰ ਸਭ ਨੂੰ ਪਤਾ ਹੈ ਕਿ ਜੇ ਪਲੇ ਦੇ ਦੌਰਾਨ ਜਾਂ ਪਲੇ ਦੇ ਵਿੱਚ ਗਿੱਦੜਾ ਪਗੜਾ ਪਾਇਆ ਜਾਂਦਾ ਤਾਂ ਸੰਗਤਾ ਨਹੀਂ ਮੌਕੇ ਤੇ ਆਸੀਂ ਹੀ ਰੋਕ ਲੈਣਾ ਸੀ ਕੋਈ ਚੁੱਪ ਨਹੀਂ ਰਹਿਣਾ ਸੀ ਇਹ ਉਸੇ ਵੇਲੇ ਗੱਲ ਉੱਡਦੀ ਆ ਤਿੰਨ ਤਿੰਨ ਬਾਅਦ ਇਹਨੂੰ ਜੋੜ ਕੇ ਕੈਪਸ਼ਨ ਨੂੰ ਗੱਲ ਨਾ ਉੜਦੀ ਖੜੇ ਪੈਰ ਮੌਕੇ ਤੇ ਕੋਈ ਐਜੀਟੇਸ਼ਨ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਕਿਉਂਕਿ ਇਹ ਸਿੱਗਾ ਹੀ ਨਹੀਂ ਉਹ ਦਿਨ ਦੇ ਪ੍ਰੋਗਰਾਮ ਨੂੰ ਸ਼ਾਮ ਦੇ ਪ੍ਰੋਗਰਾਮ ਨਾਲ ਜੋੜ ਕੇ ਕੈਪਸ਼ਨ ਦਾ ਮਿਸਯੂਜ਼ ਕਰਕੇ ਜਾਂ ਮੈਂ ਕਾਂਗਾ ਕਿ ਕੋਈ ਟਾਈਪਿੰਗ ਮਿਸਟੇਕ ਜਾਂ ਕਿਸੇ ਐਂਡ ਤੇ ਜੋ ਇਹ ਗਲਤੀ ਹੋਈ ਹੈ ਕੈਪਸ਼ਨ ਟਾਈਪ ਕਰਨ ਦੀ ਉਹ ਕੈਪਸ਼ਨ ਗਿੱdde ਦੇ ਨਾਲ ਕਦੋਂ ਔਰ ਕਿਵੇਂ ਜੁੜਿਆ ਜਾਂ ਕਿਸ ਨੇ ਜੋੜਿਆ ਉਦੇ ਉੱਤੇ ਸਕੂਲ ਉਸ ਨੂੰ ਚੈੱਕ ਕਰੂਗਾ ਔਰ ਬੰਦੀ ਕਾਰਵਾਈ ਜੀ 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 ਜ ਮੈਂ ਉਹਨਾਂ ਨੂੰ ਇਹੀ ਉਲਟਾ ਜਵਾਬ ਦਿੱਤਾ ਕਿ ਤੁਸੀਂ ਕੌਣ ਹੋ ਦਿਓ ਸੌਲਵ ਕਰਨ ਵਾਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਚ ਅਸੀਂ ਬੈਠੇ ਆਂ ਔਰ ਮੈਂ ਇਹ ਵੀ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਾਦਨ ਨੂੰ ਸਮਰਪਿਤ ਜਿਹੜੇ ਕਿ ਕੰਧਾਰੀ ਸਾਹਿਬ ਸਾਡੇ ਇੱਥੇ ਚੀਫ ਗੈਸ ਸੀਗੇ ਦੁਬਈ ਤੋਂ ਉਹਨਾਂ ਨਾਲ ਜੁੜ ਕੇ ਅਸੀਂ 100 ਟਿਨ ਜਿਹੜੇ ਹੈ ਉਹ ਦੇਸੀ ਕੀ ਦੇ ਗੁਰਦੁਆਰਾ ਸਾਹਿਬ ਦਿੱਤੇ ਆਂ ਸਭ ਦੀਆਂ ਪਰਚੀਆਂ ਸਾਡੇ ਕੋਲ ਆ ਅਸੀਂ 10-10 ਟਿਨ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਦੇ ਕੇ ਆਏ ਆ ਜੇ ਸਾਡੀ ਸ਼ਰਧਾ ਹੈ ਸਾਡੀ ਇਸ ਚੀਜ਼ ਪਰਤੀ ਸਾਡਾ ਮਾਨ ਸਤਕਾਰ ਹੈ ਆਪਣੇ ਗੁਰੂ ਘਰ ਕੰਨੀ ਤਾਂ ਅਸੀਂ ਇਸ ਤਰ੍ਹਾਂ ਦੀ ਐਕਟੀਵਿਟੀਜ਼ ਕਰਦੇ ਆਂ ਔਰ ਵਿਦਆਊਟ ਟੇਕਿੰਗ ਐਨੀ ਡੋਨੇਸ਼ਨ ਫਰੋਂ ਐਨੀ ਵਨ ਜੋ ਸਕੂਲ ਕਰਦਾ ਆਪਣੇ ਫੰਡਸ ਨਾਲ ਕਰਦਾ ਔਰ ਤੁਸੀਂ ਪਿੱਛੇ ਵੀ ਜਿੰਨੇ ਇਵੈਂਟ ਸਕੂਲ ਦੇ ਦੇਖਦੇ ਹੋ ਸਕੂਲ ਕਦੀ ਪਲੇਵਿਸ ਕੋਲ ਇੱਕ ਐਸਾ ਸਕੂਲ ਹੈ ਜਿਹੜੇ ਕਿਸੇ ਐਕਟੀਵਿਟੀ ਦੇ ਕੋਈ ਚਾਰਜੀਸ ਨਹੀਂ ਲੱਗਦਾ ਹੋ ਸਕਦਾ ਇਸ ਤੀਰ ਦੀ ਕਈਆਂ ਨੂੰ ਪ੍ਰੋਬਲਮ ਹੋਵੇ ਹੋ ਸਕਦਾ ਕਿ ਕੋਈ ਸਾਨੂੰ ਇਸ ਤਰ੍ਹਾਂ ਤੰਗ ਕਰਕੇ ਪਰਸ਼ਾਨ ਕਰਕੇ ਇਹ ਚਿਹਰੇ ਜਲਦੀ ਹੀ ਸਾਹਮਣੇ ਆਣਗੇ ਔਰ ਅਸੀਂ ਪੂਰੀ ਤੈਅ ਤੱਕ ਜਾਵਾਂਗੇ ਅਸੀਂ ਕਤਵਾਲੀ ਆਪਣੇ ਵੱਲ ਇੱਕ ਰਿਟਰਨ ਕੰਪਲੀਟ ਵੀ ਦੇਤੀ ਹੈ ਕਿ ਜਾਂਚ ਕੀਤੀ ਜਾਵੇ ਕਿ ਕਿਸ ਬੰਦੇ ਨੇ ਇਸ ਨੂੰ ਮਿਸਮੈਚ ਕਰਕੇ ਦੋਨੋਂ ਇਵੈਂਟਸ ਨੂੰ ਜੋੜ ਕੇ ਲੋਕਾਂ ਨੂੰ ਗੁਬਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਦੇ ਉੱਤੇ ਕਾਰਵਾਈ ਕਰਕੇ ਅਸੀਂ ਇਨਫੋਰਮੇਸ਼ਨ ਮਿਲਾਣਾ ਜਰੂਰ ਰੱਖਾਂਗੇ ਜੀ ਜੋ ਸੱਚ ਹੈ ਸਾਰੀ ਪਟਿਆਲੇ ਦੀ ਸੰਸਥਾ ਨੇ ਦੇਖਿਆ ਮੈਂ ਇਕੱਲੇ ਨੇ ਕੋਈ ਬੰਦ ਕਮਰੇ ਤੇ ਇਵੈਂਟ ਨਹੀਂ ਕੀਤਾ ਸਾਰਿਆਂ ਗਰਾਊਂਡ 'ਚ ਹੀ ਵਟ ਹੋਇਆ ਜੇ ਕੋਈ ਹੋਏਗਾ ਤਾਂ ਵੀਡੀਓ ਸਾਹਮਣੇ ਹੋਏਗੀ ਹਾਂਜੀ ਹਾਂਜੀ ਜੋ ਵੀ ਆਪਰੇਟ ਕਰਦੇ ਨੇ ਉਹਨਾਂ ਦੇ ਕੋਲੋਂ ਕੈਪਸ਼ਨ ਪਾਈ ਗਈ ਕੈਪਸ਼ਨ ਗਲਤ ਹੋ ਗਈ ਜੀ ਤੇ ਉਹ ਕੈਪਸ਼ਨ ਹਟਾ ਵੀ ਦਿੱਤੀ ਗਈ ਹੈਗੀ ਜਾਂ ਇਹੋ ਵੀਡੀਓ ਵੀ ਹਟਾ ਦਿੱਤੀ ਗਈ ਹੈਗੀ ਹਾਂ ਜੇ ਕੋਈ ਕੈਪਸ਼ਨ ਕਿਸੇ ਤਰ੍ਹਾਂ ਦਾ ਇਤਰਾਜ ਜਨਕ ਹੋਊਗਾ ਚਾਹੇਓ ਸ਼ਾਮ ਦੇ ਫੰਕਸ਼ਨ ਦਾ ਹੈ ਚਾਹੇਓ ਦਿਨ ਦੇ ਫੰਕਸ਼ਨ ਹੈ ਆਬਵੀਅਸਲੀ ਸਕੂਲ ਜੇ ਕੋਈ ਕਲੈਰੀਕਲ ਮਿਸਟੇਕ ਹੁੰਦੀ ਹੈ ਤਾਂ ਉਸ ਨੂੰ ਸੋਲਵ ਕਰਦਾ ਲੇਕਿਨ ਨਹੀਂ ਹਜੇ ਹਜੇ ਤੱਕ ਹਜੇ ਤੱਕ ਕੋਈ ਅਜਾ ਕਲੀਅਰ ਨਹੀਂ ਹੈ ਕਿਉਂਕਿ ਜਿਹੜਾ ਮੇਰੇ ਕੋਲ ਵੀਡੀਓ ਚੱਲੀ ਹੈ ਜਾਂ ਹਰਜਸ ਲਾਈਵ ਤੇ ਚੱਲੀ ਹੈ ਉਹ ਗੱਤਕੇ ਤੋਂ ਹੀ ਸਟਾਰਟ ਹੋਈ ਹੈ ਹਜੇ ਵੀ ਉਹ ਆਨਲਾਈਨ ਮੌਜੂਦ ਹੈ ਤੁਸੀਂ ਦੇਖ ਸਕਦੇ ਹੋ ਹਰਜਸ ਲਾਈਵ ਤੇ ਜਿਹੜੀ ਵੀਡੀਓ ਹੈ ਉਸ 'ਤੇ ਕੋਈ ਗਿੱਦਾ ਨਹੀਂ ਹੈ ਕੁਝ ਨਹੀਂ ਹੈ ਕਿਉਂਕਿ ਸ਼ਾਮ ਦੇ ਪ੍ਰੋਗਰਾਮ ਦਾ ਲਾਈਵ ਸੀ ਹਾਂ ਉਹ ਕੈਪਸ਼ਨ ਜਿਹੜਾ ਗਿੱਧੇ ਦੇ ਨਾਲ ਕਦੋਂ ਕਿਵੇਂ ਕਿਸ ਟਾਈਮ ਤੇ ਜੋੜਿਆ ਗਿਆ ਔਰ ਉਸ ਦਾ ਉਸ ਨੂੰ ਚਲੋ ਜੇ ਕੋਈ ਕੈਪਸ਼ਨ ਜੁੜ ਵੀ ਗਿਆ ਇੱਕ ਟਾਈਪ ਕੈਪਸ਼ਨ ਨਾ ਕਿ ਕੋਈ ਉਹ ਵੀਡੀਓ ਗਿੱਧੇ ਦੇ ਸਟੇਜ ਦੇ ਉੱਤੇ ਨਹੀਂ ਹੈ ਕਿਸੇ ਤਰ੍ਹਾਂ ਦੀ ਕੋਈ ਫਲੈਕਸ ਨਹੀਂ ਲੱਗੀ ਕੋਈ ਪਿੱਛੇ ਸਕਰੀਨ ਚੱਲ ਰਿਹਾ ਉਹਦੇ ਉੱਤੇ ਕੁਝ ਨਹੀਂ ਚੱਲ ਰਿਹਾ ਉੱਪਰ ਇੱਕ ਟਾਈਪ ਕੀਤਾ ਹੋਇਆ ਕੈਪਸ਼ਨ ਹੈ ਜੇ ਉਸ ਨੂੰ ਇਹਦੇ ਨਾਲ ਸ਼ਾਮ ਵਾਲੀ ਈਵੈਂਟ ਦੇ ਕੈਪਸ਼ਨ ਨੂੰ ਦਿਨ ਵਾਲੀ ਈਵੈਂਟ ਦੇ ਕੈਪਸ਼ਨ ਨਾਲ ਜੋੜ ਕੇ ਗੁੰਮਰਾਹ ਕਰ ਰਿਹਾ ਤਾਂ ਮੈਂ ਇਸ ਚੀਜ਼ ਦੀ ਨਿੰਦਾ ਕਰਦਾ ਕਿ ਜਿੰਨੇ ਵੀ ਕੀਤਾ ਬੜੀ ਹਲਕੀ ਗੱਲ ਕੀਤੀ ਹੈ ਬੜੀ ਹਲਕੀ ਸੋਚ ਨਾਲ ਕੀਤਾ ਔਰ ਇਸ ਜੀ ਦੇ ਉੱਤੇ ਅਸੀਂ ਕਾਰਵਾਈ ਕਰਾਂਗੇ ਔਰ ਜਿਸ ਨੇ ਅਸੀਂ ਅਸੀਂ ਦੀ ਤੈ ਤੱਕ ਹਜੇ ਹਜੇ ਕੁਛ ਘੰਟੇ ਹੀ ਹੋਏ ਆ ਜੀ ਸਾਡੇ ਕੋਲ ਮੈਂ ਤੁਹਾਨੂੰ ਦੱਸਿਆ ਕਿ ਮੈਨੂੰ ਇੰਟਰਨੈਸ਼ਨਲ ਨੰਬਰਾਂ ਤੋਂ ਫੋਨ ਆ ਰਹੇ ਹਨ ਜਿਹੜੇ ਕਿ ਟਰੈਕ ਨਹੀਂ ਕੀਤੇ ਜਾ ਸਕਦੇ ਪਰ ਫਿਰ ਵੀ ਮੈਂ ਉਹ ਨੰਬਰ ਜ਼ਰੂਰ ਆਪਣਾ ਕਤਵਾਲੀ ਦੇ ਵਿੱਚ ਕੰਪਲੇਂਟ ਚ ਦੱਸੂਗਾ WhatsApp ਕਾਲਸ ਅਸੀਂ ਦੇ ਵੀ ਦਿੱਤੇ ਆ WhatsApp ਕਾਲਸ ਵੀ ਆ ਰਹੀਆਂ ਇਸੇ ਤਰ੍ਹਾਂ ਦੀਆਂ ਕਿ ਵੀ ਕੋਈ ਸੈਟਲਮੈਂਟ ਕਰਨਾ ਚਾਹਦੇ ਹੋ ਤੁਸੀਂ ਤਾਂ ਵੀ ਡਿਨਾਈਡ ਵੀ ਕਿਸ ਚੀਜ਼ ਦੀ ਸੈਟਲਮੈਂਟ ਸਾਡਾ ਕੋਈ ਕਸੂਰ ਨਹੀਂ ਅਸੀਂ ਇੱਕ ਸੱਚੇ ਮਨ ਨਾਲ ਗੁਰੂ ਦੇ ਸਿੰਘ ਬਣ ਕੇ ਅਸੀਂ ਸ਼ਾਮ ਦਾ ਇਵੈਂਟ ਕੀਤਾ ਜਿਹਦੇ ਚਿਲड्रन ਡੇ ਸੀਗਾ ਸਾਡੀ ਮਾਤਾ ਜੀ ਦੀ ਸੜਕ ਦਾ ਉਦਘਾਟਨ ਸੀ ਦੋਨੋਂ ਚੀਜ਼ਾਂ ਨੂੰ ਜੋੜ ਕੇ ਮਿਸਗਾਈਡ ਨਾ ਕਰੋ ਔਰ ਮੈਂ ਦੁਵਾਰਾ ਤੋਂ ਪਟਿਆਲੇ ਦੀ ਸੰਗਤਾਂ ਨੂੰ ਇਹ ਗੱਲ ਕਾਂਗਾ ਕਿ ਤੁਹਾਡਾ ਬੜਾ ਪਿਆਰ ਹੈ ਸਾਡੇ ਨਾਲ ਤੁਸੀਂ ਸਾਨੂੰ ਹਰ ਜਗ੍ਹਾ ਤੇ ਇਨਾ ਸਪੋਰਟ ਕਰਦੇ ਹੋ ਔਰ ਹੁਣ ਵੀ ਮੈਂ ਦੇਖ ਰਿਹਾ ਕਿ ਜੇ ਦੋ ਕਮੈਂਟ ਇਸ ਤਰ੍ਹਾਂ ਦੇ ਗਲਤ ਆ ਰਹੇ ਤਾਂ 200 ਕਮੈਂਟ ਪੋਜ਼ਿਟਿਵ ਆ ਰਹੇ ਕਿ ਪਲੇ ਵੇਸ ਫੁੱਲ ਨਾਇਕ ਕਰ ਸਕਦਾ ਹੈ ਨਾ ਹੋ ਸਕਦਾ ਨਾ ਕਰੂਗਾ ਨਾਲ ਕੋਈ ਮਿਸ਼ਨ ਜਿਹੜਾ ਕੈਪਸ਼ਨ ਹੈ ਉਹ ਤੁਹਾਡੇ ਐਂਡ ਤੋਂ ਤੁਹਾਡੇ ਪੇਜ ਉਪਰ ਤੁਹਾਡੇ ਬੰਦੇ ਬਰੂ ਗਲਤ ਲਿਖਿਆ ਗਿਆ ਹੈ ਇਹ ਕੈਪਸ਼ਨ ਨਹੀਂ ਸਰ ਕੈਪਸ਼ਨ ਗਲਤ ਨਹੀਂ ਹੈ ਕੈਪਸ਼ਨ ਗਲਤ ਕਮੈਂਟ ਕਰ ਰਹੇ ਨੇ 79 ਕਿਸ ਕੀ ਸਭ ਤੋਂ ਰਹਿ ਦਿਲਾ ਜਾਂਦੇ ਹੋ ਮੈਂ ਹੀ ਮੈਂ ਹੀ ਕਾਂਗਾ ਕਿ ਜਦ ਤੱਕ ਤੁਹਾਨੂੰ ਪਤਾ ਨਾ ਹੋਵੇ ਸਾਡੀ ਆਈਡੀਓਲੋਜੀ ਨੂੰ ਸਮਝੋ ਮੇਰੀ ਜਿਹੜੀ ਸਕੂਲ ਦੀ ਆਈਡੀਓਲੋਜੀ ਹੈ ਸਭ ਤੋਂ ਘੱਟ ਦਰਮਿਆਨੀਆਂ ਫੀਸਾਂ 'ਚ ਅਸੀਂ ਸਕੂਲ ਚਲਾ ਰਹੇ ਹਾਂ ਹਰ ਰਿਲੀਜੀਅਨ ਦੇ ਇੱਥੇ ਰਿਸਪੈਕਟ ਕਰਦੇ ਆਂ ਹਰ ਰਿਲੀਜੀਅਨ ਦੇ ਇੱਥੇ ਈਵੈਂਟ ਹੁੰਦੇ ਆ ਇਸ ਸਕੂਲ ਐ ਇੱਥੇ ਹਿੰਦੂ ਮੁਸਲਿਮ ਸਿੱਖਾਈ ਸਭ ਦੇ ਬੱਚੇ ਪੜ੍ਹਦੇ ਆ ਸਭ ਦੇ ਰਿਲੀਜੀਅਨ ਦੀ ਇੱਜ਼ਤ ਕੀਤੀ ਜਾਂਦੀ ਐ ਸਭ ਦੇ ਰਿਲੀਜੀਅਨ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਔਰ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਆ ਕਿ ਬੱਚਿਆਂ ਨੂੰ ਦਰਮਿਆਨੀ ਅਫੀਸਾਂ ਚ ਅੱਛੀ ਐਜੂਕੇਸ਼ਨ ਦੇ ਨਾਲ ਨਾਲ ਅੱਛੀ ਐਕਟੀਵਿਟੀਜ਼ ਵੀ ਪਾਰਟਿਸਿਪੇਟ ਕਰਾਈਏ ਮੇਰੇ ਖਿਆਲ ਨਾਲ ਸਭੀ ਬੱਚੇ ਕੋ ਫਾਊਂਡ ਆਉਂਦੇ ਨੇ ਕੋਈ ਸ਼ਾਪ ਕਰਵੇ ਹਾਂਜੀ ਮੈਂ ਆਲਰੇਡੀ ਕਤਵਾਲੀ ਕੰਪਲੇਂਟ ਦੇ ਚੁੱਕਿਆ ਹਾਂ ਜੀ ਔਰ ਮੈਂ ਮਾਨਹਾਨੀ ਦਾ ਉਸੇ ਕੇਸ ਵੀ ਕਰੂੰਗਾ ਜੋ ਵੀ ਮੇਨੂੰ ਸਮਝ ਆਏਗਾ ਕੁ ਸਮਾਂ ਲੱਗੇਗਾ ਇਹ ਚੀਨ ਨੂੰ ਲੱਭਣ ਕਿ ਇਹ ਇਹ ਸ਼ਰਾਰਤ ਕਿਦੇ ਵੱਲੋਂ ਕੀਤੀ ਗਈ ਹੈ ਔਰ ਜਦੋਂ ਵੀ ਪਤਾ ਚਲੇਗਾ ਉਹਦੇ ਅਗੇ ਸਕੂਲ ਮੈਨੇਜਮੈਂਟ ਲੀਗਲ ਐਕਸ਼ਨ ਲੇ ਕੇ ਥੈਂਕ ਯੂ ਸਾਰਿਆਂ ਦਾ